ਸਤਜੁਗ ਤੈ ਮਾਣਿਓ ਛਲਿਓ ਬਲ ਬਾਵਨ ਭਾਇਓ। ਤ੍ਰੇਤੈ ਤੈ ਮਾਣਿਓ ਰਾਮ ਰਘੁਵੰਸ ਕਹਾਇਓ। ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਗਰਸੈਨ ਕੋ ਰਾਜ ਅਭੈ ਭਗਤਹਿ ਜਨ ਦਿਓ। ਕਲਯੁਗ ਪ੍ਰਮਾਣ ਨਾਨਕ ਗੁਰ ਅੰਗਦ ਅਮਰ ਕਹਾਇਓ। ਸ੍ਰੀ ਗੁਰੂ ਰਾਜ ਅਬ ਚਾਲੇ ਅਟਲ ਆਦਿ ਪੁਰਖ ਫੁਰਮਾਇਓ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਤ ਜਹਰ ਹਜੂਰ ਹਾਜ਼ਰ ਹਜ਼ੂਰ ਜਾਗਤ ਜੋਤ ਤਖਤ ਚਵਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਅੱਗੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਨੇ ਅੱਜ ਜੋ ਮੁੱਖ ਵਾਕ ਬਖਸ਼ਿਆ ਹੈ, ਉਸ ਦੀ ਵਿਚਾਰ ਦੇ ਨਾਲ ਜੁੜਾਂਗੇ। ਤਕਰੀਬਨ ਢਾਈ ਵਜੇ ਦੇ ਕਰੀਬ ਸਾਹਿਬ ਸੱਚੇ ਪਾਤਸ਼ਾਹ ਇਸ ਪਾਵਨ ਪਵਿੱਤਰ ਧਰਤੀ, ਜਿੱਥੇ ਧੰਨ ਧੰਨ Baba Hanuman Singh ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਢਾਈ ਵਜੇ ਦੇ ਕਰੀਬ ਸਾਹਿਬ ਵਿਰਾਜਮਾਨ ਪ੍ਰਕਾਸ਼ਮਾਨ ਹੋ ਕੇ ਕੁੱਲ ਲੁਕਾਈ ਹਿੱਤ ਜੋ ਸੰਦੇਸ਼ ਹੁਕਮ ਬਖਸ਼ਦੇ ਨੇ, ਮੁੱਖ ਵਾਕ ਉਸ ਨੂੰ ਕਵਾਂਗੇ। ਪਹਿਲਾ ਜੋ ਪਾਤਸ਼ਾਹ ਦਾ ਫਰਮਾਨ ਹੈ, ਅੱਜ ਦਾ ਫਰਮਾਨ, ਆਪ ਨਾਰਾਇਣ ਕਲਾ ਧਾਰ ਜਗ ਮੈਂ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਿਆ ਧਨਾਸਰੀ ਰਾਗ ਵਿੱਚ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਸੱਠ ਤੇ ਸੁਭਾਇਮਾਨ ਹੈ। ਚਾਰ ਪਦਿਆਂ ਦੇ ਵਿੱਚ ਇਹ ਸ਼ਬਦ ਔਰ ਰਾਗੀ ਸਿੰਘਾਂ ਨੂੰ ਸੁਰਤਾਲ ਦੇ ਪਹਿਲੇ ਘਰ ਦੇ ਵਿੱਚ ਇਸ ਸ਼ਬਦ ਨੂੰ ਗਾਇਨ ਕਰਨ ਦੀ ਤਾਕੀਦ ਪਾਤਸ਼ਾਹ ਨੇ ਕੀਤੀ ਹੈ। ਮੰਗਲ ਕਰਦੇ ਨੇ ਪਾਤਸ਼ਾਹ, ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਉਹ ਇੱਕ ਹੈ, ਉਹ ਦੁਨੀਆ ਨੂੰ ਪਾਲਣ ਕਰਨ ਪਾਲਣਹਾਰ ਹੈ, ਪੈਦਾ ਕਰਨਹਾਰ ਹੈ ਔਰ ਅੰਤ ਦੇ ਵਿੱਚ ਇੱਥੋਂ ਲਹਿਤਾ ਕਰਕੇ ਲੈ ਜਾਣ ਵਾਲਾ ਵੀ ਉਹ ਪਰਮੇਸ਼ਰ ਅਕਾਲ ਪੁਰਖ ਹੀ ਹੈ। ਇੱਕ ਪਰਮਾਤਮਾ, ਓੰ ਦਾ ਭਾਵ ਦੁਨੀਆ ਨੂੰ ਪੈਦਾ ਕਰਨਹਾਰ, ਉਸ ਦੀ ਪਾਲਣਾ ਕਰਨਹਾਰ। ਔਰ ਪਾਤਸ਼ਾਹ ਨੇ ਵਿਲੱਖਣ ਰੂਪ ਦੇ ਵਿੱਚ ਓੰ ਪਹਿਲਾਂ ਵੀ ਇੱਥੇ ਇਸ ਜਹਾਨ ਦੇ ਵਿੱਚ ਓਮ ਦੇ ਰੂਪ ਦੇ ਵਿੱਚ ਸਨਾਤਨ ਮਤ ਨੇ ਇਸ ਸ਼ਬਦ ਨੂੰ ਵਰਤਿਆ, ਲੇਕਿਨ ਸਾਹਿਬਾਂ ਨੇ ਉਸ ਦੇ ਉੱਪਰ, ਜਿਵੇਂ ਆਪਾਂ ਜਦੋਂ ਇੱਕ ਓੰਕਾਰ ਦੇ ਦਰਸ਼ਨ ਕਰਦੇ ਹਾਂ ਤਾਂ ਉੱਪਰ ਇੱਕ ਰੇਖਾ ਲਗਾਈ ਹੈ, ਉਸ ਨੂੰ ਕਾਰ ਕਹਾਂਗੇ, ਹੱਦ ਕਹਾਂਗੇ। ਕਾਰ ਦਾ ਭਾਵ ਹੱਦ, ਲਿਮਿਟ, ਜਾਂ ਇਹ ਕਹਿ ਲਈਏ ਫਿਨਿਸ਼ਿੰਗ ਇੰਡੀਕੇਸ਼ਨ, ਸਮਾਪਤੀ ਦਾ ਸੰਕੇਤ ਰੇਖਾ। ਕਾਰ ਉਸ ਤੋਂ ਬਾਅਦ ਕੁਝ ਨਹੀਂ, ਭਾਵ ਜੀਵ ਦੀ ਇੱਥੇ ਆ ਕੇ ਸਮਾਪਤੀ ਦਾ ਸੰਕੇਤ। ਸੋ ਉਹ ਇੱਕ ਜੋ ਅਕਾਲ ਪੁਰਖ ਹੈ, ਉਹੀ ਪਾਲਣਹਾਰ ਹੈ, ਉਹੀ ਪੈਦਾ ਕਰਨਹਾਰ ਹੈ ਔਰ ਉਹੀ ਇੱਥੋਂ ਲਿਜਾਣ ਵਾਲਾ ਹੈ। ਸਤਨਾਮ, ਉਸ ਦਾ ਨਾਮ ਸੱਚਾ ਹੈ। ਕਰਤਾ ਪੁਰਖ, ਉਹ ਕਰਨਹਾਰ ਹੈ, ਜੋ ਵੀ ਉਹ ਕੁਝ ਕਰ ਹੋ ਰਿਹਾ ਹੈ ਉਹ ਹੀ ਕਰ ਰਿਹਾ ਹੈ। ਨਿਰਭਉ, ਕਿਸੇ ਦਾ ਉਸ ਨੂੰ ਡਰ ਨਹੀਂ। ਨਿਰਵੈਰ, ਨਾ ਹੀ ਉਹ ਕਿਸੇ ਦੇ ਨਾਲ ਵੈਰ ਰੱਖਦਾ, ਨਾ ਹੀ ਉਸ ਨੂੰ ਪੱਕਾ ਕਿਸੇ ਦੇ ਨਾਲ ਵੈਰ ਹੈ। ਅਕਾਲ ਮੂਰਤ, ਕਾਲ ਸਮਾਂ, ਕਾਲ ਦੇ ਅੱਗੇ ਐੜਾ ਲੱਗ ਗਿਆ, ਅਕਾਲ ਭਾਵ ਸਮੇਂ ਤੋਂ ਰਹਿਤ। ਜਦੋਂ ਸਮਾਂ ਨਹੀਂ ਵੀ ਸੀ ਉਦੋਂ ਵੀ ਉਹ ਉਹ ਪੁਰਖ ਸੀ, ਪਰਮੇਸ਼ਰ ਉਦੋਂ ਵੀ ਮੌਜੂਦ ਸੀ। ਇਸ ਕਰਕੇ ਉਹ ਸਮੇਂ ਦਾ ਬਾਧਕ ਨਹੀਂ ਹੈ। ਅਸੀਂ ਸਾਰੇ ਸਮੇਂ ਦੇ ਬਾਧਕ ਹਾਂ, ਸਮੇਂ ਦੇ ਵਿੱਚ ਆਉਂਦੇ ਹਾਂ, ਸਮੇਂ ਦੇ ਵਿੱਚ ਚਲੇ ਜਾਂਦੇ ਹਾਂ ਔਰ ਸਮੇਂ ਦੇ ਵਿੱਚ ਹੀ ਵਿਚਰਦੇ ਹਾਂ। ਲੇਕਿਨ ਉਹ ਅਕਾਲ ਪੁਰਖ ਸੱਚਾ ਪਾਤਸ਼ਾਹ ਉਹ ਸਮੇਂ ਦਾ ਬਾਧਕ ਨਹੀਂ ਹੈ। ਦੂਜਾ ਅਰਥ, ਸਾਨੂੰ ਸਾਰਿਆਂ ਨੇ ਕਾਲ ਨੇ ਇੱਕ ਦਿਨ ਗ੍ਰਸ ਜਾਣਾ ਹੈ।
ਲੇਕਿਨ ਉਹ ਮਿਟਣਹਾਰ ਨਹੀਂ ਹੈ, ਸਦੈਵ ਰਹਿਣ ਵਾਲਾ ਹੈ। ਅਜੂਨੀ, ਉਹ ਜੂਨੀਆਂ ਵਿੱਚ ਨਹੀਂ ਹੈ, ਨਾ ਉਹ ਜੰਮਿਆ ਤੇ ਨਾ ਹੀ ਉਸਨੇ ਮਰਨਾ ਕਦੇ। ਉਹਨੇ ਜੂਨੀਆਂ ਦੇ ਵਿੱਚ ਨਹੀਂ ਆਉਣਾ। ਸੈਭੰ ਸੁਤੇ ਸਿੱਧ ਪ੍ਰਕਾਸ਼ਮਾਨ, ਆਪੀ ਨੇ ਆਪ ਸਾਜਿਓ, ਉਸ ਨੇ ਆਪਣੇ ਆਪ ਨੂੰ ਆਪ ਹੀ ਪ੍ਰਕਾਸ਼ਮਾਨ ਕੀਤਾ ਹੋਇਆ ਹੈ। ਗੁਰ ਪ੍ਰਸਾਦ। ਹੁਣ ਉਸ ਦੇ ਨਾਲ ਮੇਲ ਕਿੱਦਾਂ ਹੋਵੇ, ਉਸ ਦੇ ਵਿੱਚ ਸਮੋਈ ਕਿਸ ਦਾ ਕਿਸ ਤਰੀਕੇ ਦੇ ਨਾਲ ਹੋਵੇ? ਮਿਲਾਪ ਸਮੋਈ ਉਸ ਦੀ ਗੁਰੂ ਦੀ ਕਿਰਪਾ ਸਦਕਾ, ਸੱਚੇ ਗੁਰੂ ਦੀ ਰਹਿਮਤ ਸਦਕਾ ਉਸ ਦੇ ਨਾਲ ਮੇਲ ਮਿਲਾਪ ਹੋ ਸਕਦਾ ਹੈ। ਸ਼ਬਦ ਦੀ ਪਾਤਸ਼ਾਹ ਸ਼ੁਰੂਆਤ ਕਰਦੇ ਨੇ। ਮਹਾਰਾਜ ਕਹਿੰਦੇ ਨੇ, ਜੀਉ ਡਰਤ ਹੈ ਆਪਣਾ ਕੈਸਿਓ ਕਰੀ ਪੁਕਾਰ। ਮਹਾਰਾਜ ਕਹਿੰਦੇ ਸੰਸਾਰ ਦੇ ਵਿੱਚ ਭੈ ਭੀਤ ਕਰਨ ਵਾਲੇ ਜਿਹੜੇ ਦੁੱਖ ਨੇ, ਉਸ ਨੂੰ ਵੇਖ ਕੇ ਡਰ ਲੱਗਦਾ ਹੈ ਕਿਤੇ ਇਹ ਸਾਨੂੰ ਹੀ ਨਾ ਚੰਬੜ ਜਾਣ। ਸਾਹਿਬ ਸੱਚੇ ਪਾਤਸ਼ਾਹ ਨੂੰ ਤਾਂ ਇਹ ਦੁੱਖ ਨਹੀਂ ਨਾ ਲੱਗਦੇ, ਲੇਕਿਨ ਉਹਨਾਂ ਨੇ ਸਾਡੀ ਵਿਵਸਥਾ ਸਮਝ ਕੇ ਆਪਣੇ ਆਪ ਨੂੰ ਸਾਡੀ ਵਿਵਸਥਾ ਦੇ ਵਿੱਚ ਖੜਿਆ ਕਰਕੇ ਇਹ ਸ਼ਬਦ ਦਾ ਉਚਾਰਨ ਕੀਤਾ। ਸਾਡੇ ਜੋ ਮਨ ਦੇ ਤੌਖਲੇ ਨੇ ਉਹਨਾਂ ਨੂੰ ਉਜਾਗਰ ਕੀਤਾ ਤੇ ਉਸ ਦਾ ਉੱਤਰ ਦਿੱਤਾ, ਉਸ ਦਾ ਹੱਲ ਕੱਢਿਆ। ਮਹਾਰਾਜ ਕਹਿੰਦੇ ਨੇ ਇਹ ਦੁੱਖ ਦੇਖ ਕੇ ਰੂਹ ਕੰਬਦੀ ਹੈ ਕਿ ਇਸ ਤੋਂ ਕਿਵੇਂ ਬਚਿਆ ਜਾਏ, ਕੌਣ ਇਸ ਨੂੰ ਬਚਾਉਣ ਵਾਲਾ ਹੈ, ਕੈਸਿਓ ਕਰੀ ਪੁਕਾਰ, ਕਿਹਦੇ ਕੋਲ ਇਸ ਦੀ ਅਰਜ਼ੋਈ ਕੀਤੀ ਜਾਵੇ, ਕਿਸ ਕੋਲ ਇਹ ਦੁੱਖਾਂ ਦੀ ਪੰਡ ਖੋਲੀ ਜਾਵੇ ਤੇ ਉਸ ਦਾ ਹੱਲ ਮੰਗਿਆ ਜਾਵੇ। ਮਹਾਰਾਜ ਅੱਗੇ ਕਹਿੰਦੇ ਨੇ, ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਕਹਿੰਦੇ ਉਹ ਜਿਹੜਾ ਦੁੱਖ ਵਿਸਾਰਨਹਾਰ ਹੈ ਨਾ, ਉਹ ਪਰਮੇਸ਼ਰ ਅਕਾਲ ਪੁਰਖ, ਜਿਹੜਾ ਹਮੇਸ਼ਾ ਹੀ ਸਾਨੂੰ ਦਾਤਾਂ ਦੇ ਰਿਹਾ, ਨਿਤਾ ਪ੍ਰਤੀ ਉਹ ਹੀ ਸਾਨੂੰ ਦਾਤਾਂ ਦੀ ਦਾਤ ਬਖਸ਼ ਰਿਹਾ। ਕਹਿੰਦੇ ਉਸ ਦੀ ਆਰਾਧਨਾ ਕਰੋ, ਉਸ ਨੂੰ ਸੇਵੋ, ਉਹਦਾ ਉਹਦੀ ਸੇਵਾ ਕਰੋ। ਉਹਦੀ ਸੇਵਾ ਭਾਵ ਉਸ ਦੇ ਹੁਕਮ ਵਿੱਚ ਆਓ। ਉਹ ਹਮੇਸ਼ਾ ਹਰ ਦਾਤ ਉਹ ਦੇਣ ਵਾਲਾ ਹੈ ਔਰ ਦੁੱਖਾਂ ਦੀ ਨਿਵਰਤੀ ਦੀ ਦਾਤ ਵੀ ਉਹ ਪਰਮੇਸ਼ਰ ਅਕਾਲ ਪੁਰਖ ਆਪ ਹੀ ਬਖਸ਼ੇਗਾ। ਉਹ ਦੁੱਖਾਂ ਨੂੰ ਨਾਸ਼ ਕਰਨ ਵਾਲਾ ਹੈ, ਦੁੱਖ ਹਰ ਲੈਣ ਵਾਲਾ ਹੈ।
ਇੱਕ ਪਾਸੇ ਆਪਾਂ ਸਾਹਿਬਾਂ ਦੀ ਬਾਣੀ ਵਿੱਚ ਪੜ੍ਹਦੇ ਹਾਂ, ਵਿਣ ਕਰਮਾ ਕਿਛ ਪਾਈਐ ਨਹੀਂ, ਭਾਵ ਜੋ ਵੀ ਸਾਨੂੰ ਦੁੱਖ ਔਰ ਸੁੱਖ ਮਿਲਦਾ ਹੈ ਉਹ ਸਾਡੇ ਬੀਜੇ ਹੋਏ ਕਰਮਾਂ ਦਾ ਫਲ ਹੈ, ਕਰਮਾਂ ਦਾ ਕਾਰਨ ਹੈ, ਉਹ ਸਾਨੂੰ ਮਿਲਣਾ ਹੀ ਹੈ। ਤੇ ਫਿਰ ਇਹ ਸ਼ਬਦ ਵਿਰੋਧਾਭਾਸ ਕਿਉਂ ਨਜ਼ਰ ਆਉਂਦਾ ਹੈ? ਮਹਾਰਾਜ ਕਹਿੰਦੇ ਨੇ ਉਹ ਦੁੱਖਾਂ ਨੂੰ ਹਰ ਲੈਣ ਵਾਲਾ ਹੈ। ਦੇਖੋ, ਇਸ ਦੇ ਦੋ ਵਿਖਿਆਨ ਮਿਲਦੇ ਨੇ ਬਾਣੀ ਵਿੱਚ। ਇੱਕ ਤਾਂ ਇਹ ਦੁੱਖ ਸਾਨੂੰ ਉਦੋਂ ਤੱਕ ਦੁੱਖ ਲੱਗਦਾ ਜਦੋਂ ਅਸੀਂ ਉਸ ਜਦੋਂ ਤੱਕ ਅਸੀਂ ਉਸ ਨੂੰ ਮਹਿਸੂਸ ਕਰਨ ਯੋਗ ਹਾਂ। ਜਦੋਂ ਸਾਡੀਆਂ ਸੈਂਸਸ ਉਸ ਨੂੰ ਮਹਿਸੂਸ ਕਰਦੀਆਂ ਨੇ ਤਾਂ ਉਹ ਦੁੱਖ ਲੱਗਦਾ ਹੈ। ਫਿਜ਼ੀਕਲੀ ਅਸੀਂ ਆਪਣੇ ਸਰੀਰ ਦੇ ਉੱਤੇ ਕੋਈ ਸੂਈ ਚੁਭਾਉਂਦੇ ਹਾਂ ਜਾਂ ਚੁੰਡੀ ਵੱਢਦੇ ਹਾਂ ਤਾਂ ਸਾਨੂੰ ਦਰਦ ਹੁੰਦਾ ਹੈ, ਲੇਕਿਨ ਜਦੋਂ ਡਾਕਟਰ ਸਾਨੂੰ ਲੋਕਲ ਐਨਸਥੀਸੀਆ ਦਿੰਦਾ ਹੈ, ਉਸ ਪਾਰਟਿਕੂਲਰ ਉਸ ਜਗ੍ਹਾ ਦੇ ਉੱਤੇ ਜਦੋਂ ਇੰਜੈਕਸ਼ਨ ਲਗਾਉਂਦਾ ਹੈ ਤਾਂ ਉਹ ਜਗ੍ਹਾ ਦੇ ਉੱਤੇ ਜਿੰਨੀਆਂ ਮਰਜ਼ੀ ਚੁੰਡੀਆਂ ਵੱਢੀ ਜਾਓ, ਚਾਹੇ ਕੱਟ ਲਗਾ ਲਓ, ਚਾਹੇ ਉਸ 'ਤੇ ਡੀਪ ਕੱਟ ਲਗਾ ਲਓ, ਆਪਰੇਸ਼ਨ ਕਰ ਲਓ, ਸਾਨੂੰ ਪਤਾ ਹੀ ਨਹੀਂ ਲੱਗਦਾ, ਸਾਨੂੰ ਦੁੱਖ ਹੀ ਨਹੀਂ ਲੱਗਦਾ। ਇਸੇ ਤਰੀਕੇ ਦੇ ਨਾਲ ਜਦੋਂ ਜਿੰਨੀ ਦੇਰ ਤੱਕ ਸਾਨੂੰ ਇਹ ਦੁੱਖ ਮਹਿਸੂਸ ਹੋਣ ਦੀ ਸਾਡੇ ਵਿੱਚ ਪ੍ਰਵਿਰਤੀ ਹੈ, ਉਦੋਂ ਤੱਕ ਸਾਨੂੰ ਦੁੱਖ ਦੁੱਖ ਲੱਗਦਾ ਹੈ। ਜਦੋਂ ਇਹ ਪ੍ਰਵਿਰਤੀ ਖਤਮ ਹੋ ਜਾਏ, ਦੁੱਖ ਭਾਵੇਂ ਆਉਂਦੇ ਰਹਿਣ ਲੇਕਿਨ ਸਾਨੂੰ ਦੁੱਖ ਨਹੀਂ ਮਹਿਸੂਸ ਹੋਏਗਾ। ਸੋ ਪਾਤਸ਼ਾਹ ਐਸੀ ਕਿਰਪਾ ਕਰਦੇ ਨੇ, ਐਸੀ ਸਾਡੀ ਅਵਸਥਾ ਬਣਾਉਂਦੇ ਨੇ ਕਿ ਇਹ ਦੁੱਖ ਸਾਨੂੰ ਦੁੱਖ ਲੱਗਦੇ ਹੀ ਨਹੀਂ। ਆਉਂਦੇ ਨੇ ਦੁੱਖ, ਕਰਮਾਂ ਮੁਤਾਬਿਕ ਦੁੱਖ ਆਉਣਗੇ, ਸੰਸਾਰ ਮੁਤਾਬਿਕ ਉਹ ਦੁੱਖ ਹੋਣਗੇ, ਲੇਕਿਨ ਸਾਨੂੰ ਉਹ ਦੁੱਖ ਮਹਿਸੂਸ ਨਹੀਂ ਹੋਏਗਾ। ਇੱਕ ਪ੍ਰਵਿਰਤੀ। ਦੂਜੀ, ਪਾਤਸ਼ਾਹ ਆਖਦੇ ਨੇ ਕਿ ਜੇ ਤੂੰ ਭਾਵਨੀ ਦੇ ਵਿੱਚ ਆ ਜਾਏ, ਦੁੱਖ ਤੇ ਤੈਨੂੰ ਆਉਣਗੇ, ਲੇਕਿਨ ਪਾਤਸ਼ਾਹ ਐਸੀ ਕਿਰਪਾ ਕਰਨਗੇ ਕਿ ਇਹ ਦੁੱਖ ਤੇਰੇ ਜਾਗਰਤ ਵਿਵਸਥਾ 'ਚ ਨਹੀਂ, ਸੁਪਨ ਅਵਸਥਾ ਦੇ ਵਿੱਚ ਤੈਨੂੰ ਦੁੱਖ ਇਹ ਪਹੁੰਚ। ਜਦੋਂ ਤੂੰ ਸੁੱਤਾ ਹੋਏਗਾ, ਨਿੰਦਰਾ ਦੇ ਵਿੱਚ ਹੋਏਗਾ, ਸੁਪਨਿਆਂ ਦੇ ਵਿੱਚ ਇਹ ਦੁੱਖ ਛਕਾਏ ਜਾ ਸਕਦੇ ਨੇ। ਇਹ ਦੋ ਵਿਵਸਥਾਵਾਂ ਦੇ ਨਾਲ ਸਾਡੇ ਜਿਹਦੀ ਦੁੱਖਾਂ ਦੀ ਪ੍ਰਵਿਰਤੀ ਹੈ, ਇਹ ਨਿਰਵਿਰਤ ਹੋ ਸਕਦੀ ਹੈ। ਪਾਤਸ਼ਾਹ ਕਹਿੰਦੇ, ਮਹਾਰਾਜ ਕਹਿੰਦੇ, ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਪਰਮੇਸ਼ਰ ਅਕਾਲ ਪੁਰਖ ਸਾਹਿਬ ਕਹਿੰਦੇ ਉਹ ਨਿੱਤ ਹੀ ਨਵਾਂ ਹੈ ਔਰ ਹਮੇਸ਼ਾ ਦਾਤਾਂ ਬਖਸ਼ਣ ਵਾਲਾ। ਹੁਣ ਨਿੱਤ ਕਿ ਨਵਾਂ ਕਿਵੇਂ ਹੈ?
ਸਦੀਆਂ ਹੋ ਗਈਆਂ ਸਾਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ, ਸਾਡੇ ਪੁਰਖਾਂ ਤੋਂ ਇਹੋ ਹੀ ਬਾਣੀ ਹੈ, ਇਹੋ ਹੀ ਗੁਰਬਾਣੀ ਦੇ ਅੱਖਰ ਨੇ, ਇਹੋ ਹੀ ਸਰੂਪ ਹੈ, ਫਿਰ ਨਵਾਂ ਕਿਵੇਂ? ਦੇਖੋ, ਅੱਜ ਜਦੋਂ ਤੁਸੀਂ ਪੜ੍ਹਦੇ ਹੋ ਨਾ, ਜੇ ਅਸੀਂ ਟੀਕੇ ਨਾ ਪੜ੍ਹੀਏ, ਟੀਕਿਆਂ ਦੇ ਉੱਤੇ ਆਪਣੇ ਆਪ ਨੂੰ ਕੇਂਦਰਿਤ ਹੋ ਕੇ ਉਸ ਦੇ ਨਾਲ ਸੀਮਤ ਨਾ ਕਰੀਏ, ਆਪਣੇ ਆਪ ਨੂੰ ਉੱਥੇ ਲਿਮਿਟਿਡ ਨਾ ਰੱਖੀਏ, ਆਪਣੀ ਲਿਮਿਟ ਨਾ ਕ੍ਰੀਏਟ ਕਰੀਏ ਸਿਰਫ ਉਹਨਾਂ ਹੀ ਅਰਥਾਂ ਤੱਕ, ਫੇਰ ਸਾਹਿਬ ਨਾ ਜੀ, ਜਦੋਂ ਜਿਉਂ-ਜਿਉਂ ਸਾਡੀ ਅਵਸਥਾ ਬਦਲਦੀ ਹੈ, ਅਵਸਥਾਵਾਂ ਆਪਾਂ ਬਾਰਾਂ ਮਾਹ ਦੇ ਵਿੱਚ ਨਿੱਤ ਪੜ੍ਹਦੇ ਹਾਂ। ਆ ਹੁਣ ਚੇਤ ਮਹੀਨਾ ਸ਼ੁਰੂ ਹੋਇਆ ਨਾ, ਇਹ ਬਾਰਾਂ ਅਵਸਥਾਵਾਂ ਨੇ ਮਨੁੱਖ ਦੀਆਂ, ਜੋ ਕਿ ਚੇਤੇ ਭਾਵ ਯਾਦ ਕਰਨ ਤੋਂ ਸ਼ੁਰੂ ਹੁੰਦਾ ਹੈ। ਚੇਤ ਗੋਬਿੰਦ ਅਰਾਧੀਏ, ਉਸ ਨੂੰ ਯਾਦ ਕਰਕੇ ਉਸ ਗੋਬਿੰਦ ਦੀ ਆਰਾਧਨਾ ਕਰੋ, ਉਸ ਦਾ ਰਟਨ ਕਰੋ, ਉਸ ਨੂੰ ਧਿਆਵੋ, ਉਸ ਨੂੰ ਸਿਮਰੋ। ਇੱਥੋਂ ਸ਼ੁਰੂ ਹੁੰਦਾ ਜੀ। ਤੇ ਸਮਾਪਤੀ ਅੰਤ ਤੇ ਸਾਡੀ ਪੌੜੀ ਮੰਜ਼ਿਲ ਕੀ ਹੈ? ਫਲ ਗੁਣ ਆਨੰਦ ਅਪਾਰ ਜਨਾ। ਫਲ ਗੁਣ, ਉਸ ਪਰਮੇਸ਼ਰ ਨੇ ਸਾਨੂੰ ਫਲ ਬਖਸ਼ਣਾ ਹੈ, ਪ੍ਰਾਈਜ਼ ਬਖਸ਼ਣਾ ਹੈ, ਗਿਫਟ ਬਖਸ਼ਣੀ ਹੈ। ਕਿਸ ਚੀਜ਼ ਦੀ? ਆਨੰਦ, ਜੋ ਬੇਹੱਦ ਹੀ ਅਸੀਮ ਹੈ, ਅਪਾਰ ਜਨਾ। ਇਹ ਚੇਤ, ਵਿਸਾਖ, ਜੇਠ, ਹਾੜ, ਸਾਉਣ, ਭਾਦੋ ਨਾ, ਇਹ ਸਾਰੀਆਂ ਸਾਡੀਆਂ ਸਟੇਜੇਸ ਨੇ। ਇਹਨਾਂ ਸਟੇਜੇਸ ਵਿੱਚੋਂ ਲੰਘਣਾ। ਜਦੋਂ ਜਦੋਂ ਅਸੀਂ ਲੰਘਦੇ ਹਾਂ, ਤਦੋਂ ਤਦੋਂ ਹੀ ਇਹਨਾਂ ਸਟੇਜੇਸ ਦੀਆਂ ਸਾਨੂੰ ਮੁਤਾਬਿਕ, ਉਹਨਾਂ ਸਟੇਜਾਂ ਮੁਤਾਬਿਕ ਸਾਡੀ ਗੁਰਬਾਣੀ ਸਾਨੂੰ ਅਲੱਗ ਅਰਥ ਬਖਸ਼ਦੀ ਹੈ। ਹਮੇਸ਼ਾ ਪਾਤਸ਼ਾਹ ਜਦੋਂ ਹੀ ਸਾਡੇ ਵਿੱਚ ਤਬਦੀਲੀ, ਸੰਕਰਾਂਤ ਭਾਵ ਤਬਦੀਲੀ ਆਉਂਦੀ ਹੈ, ਉਦੋਂ ਹੀ ਪਾਤਸ਼ਾਹ ਸਾਨੂੰ ਇੱਕ ਨਵਾਂ ਅਰਥ ਬਖਸ਼ਦੇ ਨੇ ਸਾਡੀ ਨਵੀਂ ਸਟੇਜ ਮੁਤਾਬਿਕ। ਇਸ ਕਰਕੇ ਸਾਹਿਬ ਮੇਰਾ ਨੀਤ ਨਵਾਂ। ਜਿਉਂ-ਜਿਉਂ ਪੜ੍ਹੀਏ, ਤਿਉਂ-ਤਿਉਂ ਸਾਡੀ ਸਟੇਜ ਬਦਲੇਗੀ, ਸਾਡੀ ਵਿਵਸਥਾ ਬਦਲੇਗੀ ਔਰ ਸਾਨੂੰ ਨਵੇਂ ਅਰਥਾਂ ਦੇ ਦਰਸ਼ਨ ਹੋਣਗੇ। ਅਨਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਮਹਾਰਾਜ ਕਹਿੰਦੇ ਨੇ, ਦਿਨ ਰਾਤ ਉਸ ਦੀ ਆਰਾਧਨਾ ਕਰੋ। ਦਿਨ ਰਾਤ ਉਸ ਦੀ ਜਦੋਂ ਆਰਾਧਨਾ ਕਰਾਂਗੇ, ਉਹ ਅੰਤ ਵਿੱਚ ਜਦੋਂ ਸਾਡਾ ਇਸ ਸਰੀਰਕ ਤੌਰ ਤੇ ਇਸ ਜਹਾਨ ਦੇ ਵਿੱਚੋਂ ਅੰਤ ਹੋਣਾ ਹੈ ਨਾ ਜੀ, ਤਾਂ ਉਸ ਪਰਮੇਸ਼ਰ ਅਕਾਲ ਪੁਰਖ ਨੇ ਸਾਡੇ ਰੂਹ ਦਾ ਸਹਾਈ ਹੋਣਾ ਹੈ। ਹੁਣ ਦਿਨ ਰਾਤ ਕਿਵੇਂ? ਦਿਨ ਵਿੱਚ ਤਾਂ ਚਲੋ ਅਸੀਂ ਮੂੰਹ ਦੇ ਰਾਹੀਂ ਜਪ ਲਿਆ, ਰਾਤ ਨੂੰ ਕਿਵੇਂ? ਇਹ ਵੀ ਇੱਕ ਸਟੇਜ ਔਰ ਅਵਸਥਾ ਹੈ ਜੀ, ਜਦੋਂ ਅਸੀਂ ਆਪਣੇ ਜੀਭਾ ਦੇ ਰਾਹੀਂ ਉਸ ਨੂੰ ਜਪਦੇ ਹਾਂ। ਉਸ ਨੂੰ ਜਪਦੇ ਜਪਦੇ ਇੱਕ ਐਸੀ ਅਵਸਥਾ ਬਣਦੀ ਹੈ ਕਿ ਅਸੀਂ ਉਸ ਨੂੰ ਜੀਭਾਂ ਦੇ ਨਾਲ ਨਹੀਂ ਜਪਦੇ, ਲੇਕਿਨ ਫਿਰ ਵੀ ਸਾਡੇ ਅੰਦਰ ਉਹ ਜਾਪ ਚੱਲੀ ਜਾ ਰਿਹਾ। ਉਸ ਨੂੰ ਆਪਾਂ ਕਹਿੰਦੇ ਆ ਅਜਪਾ ਜਾਪ, ਬਿਨਾਂ ਜਪਿਆਂ ਤੋਂ ਜੋ ਜਾਪ ਚੱਲ ਰਿਹਾ ਹੈ। ਗੁਰਮੁਖ ਰੋਮ ਰੋਮ ਹਰ ਧਿਆਵੈ, ਉਹਦਾ ਇੱਕ ਇੱਕ ਰੋਮ ਸਰੀਰ ਦਾ ਉਹ ਸਾਰੇ ਜਾਪ ਜਪਦੇ ਨੇ ਆਪਣੇ ਆਪ। ਉਹ ਚਾਹੇ ਫਿਰ ਦਿਨ ਹੋਵੇ, ਰਾਤ ਹੋਵੇ, ਸੁੱਤਾ ਹੋਵੇ, ਜਾਗਦਾ ਹੋਵੇ, ਉਸ ਦਾ ਜਾਪ, ਉਹ ਪਰਮੇਸ਼ਰ ਦੇ ਨਾਮ ਦਾ ਜਾਪ ਆਪਣੇ ਆਪ ਸੁੱਤੇ ਸਿੱਧ ਆਟੋਮੈਟਿਕਲੀ ਉਸ ਦੇ ਅੰਦਰ ਚੱਲੀ ਜਾ ਰਿਹਾ ਹੈ। ਇਸ ਕਰਕੇ ਅਨਦਿਨ ਸਾਹਿਬ ਸੇਵੀਐ, ਦਿਨ ਰਾਤ ਉਸ ਦੀ ਆਰਾਧਨਾ ਹੋ ਰਹੀ ਹੈ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਮਹਾਰਾਜ ਕਹਿੰਦੇ ਨੇ, ਹੇ ਮੇਰੀ ਜਿੰਦੇ, ਇਸ ਚੀਜ਼ ਨੂੰ ਸੁਣ ਲੈ ਕੰਨ ਦੇ ਕੇ, ਇਸ ਤਰੀਕੇ ਦੇ ਨਾਲ ਹੀ ਤੇਰਾ ਪਾਰ ਉਤਾਰਾ ਹੋਣਾ ਹੈ। ਇਸ ਜਹਾਨ ਦੇ ਉੱਤੇ ਜੋ ਤੂੰ ਆਇਆ ਹੈ, ਤੇਰਾ ਆਇਆ ਸਫਲਾ ਤਦ ਹੀ ਹੈ ਜੇ ਇਸ ਤਰੀਕਿਆਂ ਦੇ ਨਾਲ ਤੂੰ ਚੱਲੇ ਇਸ ਜਹਾਨ 'ਚ। ਦਿਆਲ ਤੇਰੇ ਨਾਮ ਤਰਾ ਸਦ ਕੁਰਬਾਨੇ ਜਾਓ। ਹੇ ਪਰਮੇਸ਼ਰ ਅਕਾਲ ਪੁਰਖ, ਤੂੰ ਦਿਆਲੂ ਹੈ, ਤੇਰੇ ਨਾਮ ਦੇ ਰਾਹੀਂ ਇਸ ਜਹਾਨ ਤੋਂ ਪਾਰ ਲੰਘਿਆ ਜਾ ਸਕਦਾ ਹੈ ਔਰ ਇਹ ਤੇਰੀ ਜੋ ਰਹਿਮਤ ਹੈ, ਇਸ ਤੋਂ ਮੈਂ ਕੁਰਬਾਨ ਜਾਨਾ। ਪਾਤਸ਼ਾਹ ਕਹਿੰਦੇ, ਤੇਰੀ ਇਸ ਰਹਿਮਤ ਦੇ ਕਾਰਨ, ਤੇਰੀ ਇਹ ਇਤਨੀ ਵੱਡੀ ਰਹਿਮਤ ਹੈ, ਕਿਉਂਕਿ ਉਹ ਪਾਤਸ਼ਾਹ ਤਾਂ ਸਭ ਕੁਝ ਜਾਣਦੇ ਆ ਨਾ ਕਿ ਇਸ ਜਹਾਨ 'ਚ ਜਾਣ ਤੋਂ ਬਾਅਦ ਕਿਹੜੀਆਂ ਸਜ਼ਾਵਾਂ ਦੇ ਅਸੀਂ ਹੱਕਦਾਰ ਹੋ ਸਕਦੇ ਹਾਂ, ਲੇਕਿਨ ਜੇ ਸਾਹਿਬ ਦੀ ਕਿਰਪਾ ਹੋ ਸਕੇ ਤਾਂ ਉਹਨਾਂ ਸਜ਼ਾਵਾਂ ਤੋਂ, ਇਸ ਜਹਾਨ ਦੇ ਵਿੱਚ ਜੋ ਅਸੀਂ ਗਲਤੀਆਂ ਕਰਦੇ ਹਾਂ ਵਿਚਰਦੇ ਹੋਏ, ਉਹਨਾਂ ਸਜ਼ਾਵਾਂ ਤੋਂ ਵੀ ਨਿਜਾਤ ਪਾਈ ਜਾ ਸਕਦੀ ਹੈ। ਇਸ ਕਰਕੇ ਮਹਾਰਾਜ ਕਹਿੰਦੇ, ਤੇਰੇ ਕੋਲੋਂ, ਤੇਰੇ ਤੇ ਕੁਰਬਾਨ ਜਾਂਦੇ ਹਾਂ। ਹਮੇਸ਼ਾ ਇਸ ਚੀਜ਼ ਨੂੰ ਯਾਦ ਰੱਖੀਏ ਔਰ ਹਮੇਸ਼ਾ ਸਦੈਵ ਹੀ ਉਸ ਤੋਂ ਕੁਰਬਾਨ ਰਹੀਏ, ਉਸ ਦੇ ਬਾਰਨੇ ਬਲਿਹਾਰਨੇ ਜਾਈਏ। ਸਰਬੰ ਸਾਚਾ ਏਕ ਹੈ, ਦੂਜਾ ਨਾਹੀ ਕੋਏ। ਸਰਬੰ ਸਾਚਾ, ਹਰ ਜਗ੍ਹਾ ਸੱਚ, ਕੋਈ ਐਸੀ ਜਗ੍ਹਾ ਨਹੀਂ ਹੈ ਜਿੱਥੇ ਉਹ ਸੱਚਾ ਪਰਮੇਸ਼ਰ ਅਕਾਲ ਪੁਰਖ ਨਹੀਂ ਵਿਚਰ ਰਿਹਾ। ਜਿੱਥੇ ਜੀਵ ਜੰਤ ਨਹੀਂ ਵੀ ਹਨ, ਜਿਸ ਜਗ੍ਹਾ ਤੇ, ਜਿਸ ਪਲੈਨਟ ਦੇ, ਲੇਕਿਨ ਉਹ ਪਰਮੇਸ਼ਰ ਅਕਾਲ ਪੁਰਖ ਹਰ ਜਗ੍ਹਾ ਹੈ। ਹੋਰ ਕੋਈ ਉਸ ਤੋਂ ਇਲਾਵਾ ਹੋ ਵੀ ਨਹੀਂ ਸਕਦਾ, ਨਾ ਕੋਈ ਹੈ।
ਨਾ ਕੋ ਹੋਆ ਨਾ ਕੋ ਹੋਏ, ਅੱਜ ਤੱਕ ਨਾ ਹੀ ਕੋਈ ਹੋਇਆ, ਨਾ ਹੈ ਤੇ ਨਾ ਕੋਈ ਹੋਰ ਹੋਵੇਗਾ ਉਸ ਤੋਂ ਬਿਨਾ। ਉਹ ਪਰਮੇਸ਼ਰ ਅਕਾਲ ਪੁਰਖ ਸਰਬ ਜਗ੍ਹਾ ਵਿਆਪਕ ਹੈ। ਤਾ ਕੀ ਸੇਵਾ ਜੋ ਕਰੇ ਜਾ ਕੋ ਨਦਰ ਕਰੇ। ਹੁਣ ਮਹਾਰਾਜ ਕਹਿੰਦੇ ਨੇ ਜਿਸ ਤੇ ਉਸ ਦੀ ਨਜ਼ਰ ਸਵੱਲੀ ਹੋ ਜਾਵੇ, ਉਸੇ ਪ੍ਰਾਣੀ ਉਸੇ ਜੀਵ ਨੂੰ ਉਹਦੀ ਸੇਵਾ ਦਾ ਆਧਾਰ ਮਿਲਦਾ ਹੈ, ਉਸ ਦੀ ਸੇਵਾ ਕਰਨ ਦਾ ਮੌਕਾ ਮਿਲਦਾ ਹੈ, ਉਸ ਦੀ ਨਜ਼ਰ ਹੇਠ ਜੋ ਆ ਜਾਵੇ। ਹੁਣ ਆਪਾਂ ਕਹੀਏ ਜੇ ਸਾਡੇ ਤਾਂ ਅਜਿਹੇ ਕਰਮ ਨਹੀਂ ਹੈ ਕਿ ਅਸੀਂ ਉਸ ਦੀ ਨਜ਼ਰ ਦੇ ਹੇਠ ਆਈਏ, ਉਸ ਦੀ ਨਜ਼ਰ ਕਿਵੇਂ ਲਈ ਜਾ ਸਕਦੀ ਹੈ? ਮਹਾਰਾਜ ਕਹਿੰਦੇ ਨੇ ਹਰ ਚੀਜ਼ ਦਾ ਮਹਾਰਾਜ ਕੋਲ ਹੱਲ ਹੈ। ਜੀਵ ਕੀ ਬਿਰਥਾ ਹੋਏ ਤਾਂ ਗੁਰ ਪੈ ਅਰਦਾਸ ਕਰ। ਜੇ ਤੇਰੇ ਮਨ ਦੇ ਵਿੱਚ ਇਹ ਆਇਆ ਹੈ ਕਿ ਮੈਂ ਵੀ ਉਸ ਦੀ ਕਿਰਪਾ ਦਾ ਪਾਤਰ ਬਣਾ, ਉਹਦੀ ਨਜ਼ਰ ਮੇਰੇ ਤੇ ਵੀ ਪਵੇ, ਤਾਂ ਉਸ ਦੇ ਅੱਗੇ ਅਰਦਾਸ ਕਰੋ ਕਿ ਸੱਚੇ ਪਾਤਸ਼ਾਹ ਮੇਰੇ ਤੇ ਰਹਿਮ ਕਰ। ਤੁਝ ਬਾਝ ਪਿਆਰੇ ਕੇਵ ਰਹਾ, ਸਾ ਵਡਿਆਈ ਦੇ, ਜਿਤ ਨਾਮ ਤੇਰੇ ਲਾਗ ਰਹਾ। ਅਰਦਾਸ ਕੀ ਕਰਨੀ ਹੈ ਕਿ ਸੱਚਾ ਪਾਤਸ਼ਾਹ ਮੈਂ ਤੇਰੇ ਤੇ ਬਿਨਾਂ ਤਾਂ ਰਹਿ ਨਹੀਂ ਸਕਦਾ, ਕਿਵੇਂ ਰਹਾਂ ਮੈਂ ਤੇਰੇ ਬਿਨਾਂ? ਐਸੀ ਬਖਸ਼ਿਸ਼ ਕਰ, ਐਸੀ ਵਡਿਆਈ ਦੇ, ਤੇਰੇ ਨਾਮ ਦੇ ਨਾਲ ਮੇਰਾ ਮੇਲ ਮਿਲਾਪ ਹੋ ਜਾਵੇ। ਸਾ ਵਡਿਆਈ ਦੇ, ਕਿਹੜੀ ਵਡਿਆਈ? ਜਿਤ ਨਾਮ ਤੇਰੇ ਲਾਗ ਰਹਾ, ਜਿਸ ਦੇ ਨਾਲ ਤੇਰੇ ਨਾਮ ਦੇ ਨਾਲ ਮੇਰਾ ਮਿਲਾਪ ਹੋ ਜਾਵੇ, ਮੈਂ ਹਮੇਸ਼ਾ ਤੇਰੇ ਨਾਮ ਦੇ ਨਾਲ ਲੱਗਿਆ ਰਹਾਂ, ਜੁੜਿਆ ਰਹਾਂ। ਦੂਜਾ ਨਹੀਂ ਕੋਏ ਜਿਸ ਆਗੇ ਪਿਆਰੇ ਜਾਏ ਕਹਾਂ। ਮਹਾਰਾਜ ਅਕਾਲ ਪੁਰਖ ਸੱਚਾ ਪਾਤਸ਼ਾਹ, ਮੈਨੂੰ ਪਤਾ ਲੱਗ ਗਿਆ, ਇਸ ਗੱਲ ਦਾ ਗਿਆਤ ਹੋ ਗਿਆ ਕਿ ਹੋਰ ਕੋਈ ਨਹੀਂ ਹੈ ਜਿਹਦੇ ਅੱਗੇ ਜਾ ਕੇ ਮੈਂ ਅਜਿਹੀ ਅਰਜ਼ੋਈ ਕਰ ਸਕਾਂ। ਸਾਨੂੰ ਸੰਕੇਤ ਵੀ ਹੈ ਜਿਹੜੇ ਅਸੀਂ ਅੱਗੇ ਆਲੇ ਦੁਆਲੇ ਭਟਕਦੇ ਫਿਰਦੇ ਆ ਨਾ, ਕਿ ਉਸ ਪਰਮੇਸ਼ਰ ਅਕਾਲ ਪੁਰਖ ਤੋਂ ਇਲਾਵਾ ਇਸ ਜਹਾਨ ਦੇ ਵਿੱਚ ਜਾਂ ਉਸ ਜਹਾਨ ਦੇ ਵਿੱਚ ਕੋਈ ਹੋਰ ਹੈ ਨਹੀਂ ਜੋ ਉਸ ਇਸ ਤਰੀਕੇ ਦੀ ਰਹਿਮਤ ਸਾਡੇ ਉੱਤੇ ਕਰ ਸਕੇ ਜਾਂ ਸਾਨੂੰ ਇਸ ਆਵਾਗਮਨ ਦੇ ਦਾ ਛੁਟਕਾਰਾ ਦੇ ਸਕੇ। ਸੋ ਤੇਰੇ ਅੱਗੇ ਹੀ ਅਰਦਾਸ ਹੈ, ਤੇਰੇ ਹੀ ਅੱਗੇ ਅਰਜ਼ੋਈ ਹੈ। ਸੇਵੀ ਸਾਹਿਬ ਆਪਣਾ ਅਵਰ ਨਾ ਜਾਚੋ ਕੋਏ। ਮਹਾਰਾਜ ਕਹਿੰਦੇ ਮੈਂ ਆਪਣੇ ਮਾਲਕ ਪ੍ਰਭੂ ਨੂੰ ਹੀ ਯਾਦ ਕਰਦਾ ਹਾਂ, ਕਿਸੇ ਹੋਰ ਪਾਸੋਂ ਕੋਈ ਮੰਗ ਨਹੀਂ ਕਰਦਾ। ਹੁਣ ਪਾਤਸ਼ਾਹ ਤਾਂ ਇਹ ਕਹਿ ਰਹੇ ਨੇ, ਦਰਸਾ ਰਹੇ ਨੇ, ਸਾਨੂੰ ਸਮਝਾ ਰਹੇ ਨੇ ਅਸਲ 'ਚ। ਪਰ ਅਸੀਂ ਕੀ ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਹੋਰ ਕਿੰਨੀ ਕੁ ਜਗ੍ਹਾ ਮੱਥਾ ਟੇਕਦੇ ਹਾਂ? ਆਪਣੇ ਆਪਣੇ ਅੰਦਰ ਆਪਾਂ ਝਾਤੀ ਮਾਰ ਲਈਏ।
ਸੇਵੀ ਸਾਹਿਬ ਆਪਣਾ ਅਵਰ ਨ ਜਾਚੋ ਕੋਏ। ਕੇਵਲ ਉਸ ਪਰਮੇਸ਼ਰ ਅਕਾਲ ਪੁਰਖ ਤੋਂ ਬਿਨਾ ਹੋਰ ਕਿਸੇ ਦੀ ਸੇਵਨਾ, ਕਿਸੇ ਦੀ ਆਰਾਧਨਾ, ਕਿਸੇ ਦੀ ਹੋਰ ਦੀ ਸੇਵਾ ਨਹੀਂ ਕਰਨੀ। ਸਾਹਿਬ ਤੇਰੇ ਨਾਮ ਵਿਟੋਂ ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਕ ਚੁਕ ਹੋਏ। ਉਸ ਮਾਲਕ ਦੀ ਸੇਵਾ ਜੋ ਹੈ, ਉਹ ਮਾਲਕ ਤੋਂ ਖਿਣ ਖਿਣ, ਪਲ ਪਲ, ਟੋਟੇ ਟੋਟੇ ਹੋ ਕੇ ਮੈਂ ਉਸ ਦੀ ਸੇਵਾ ਦੇ ਵਿੱਚ ਲੱਗਿਆ ਰਹਾਂ। ਇਹ ਅਰਜ਼ੋਈ ਹੈ ਪਾਤਸ਼ਾਹ ਦੀ। ਸਾਹਿਬ ਤੇਰੇ ਨਾਮ ਵਿਟੋਂ ਬਿੰਦ ਬਿੰਦ ਚੁਕ ਚੁਕ ਹੋਏ। ਪਰਮੇਸ਼ਰ ਅਕਾਲ ਪੁਰਖ, ਐਸੀ ਹੁਣ ਅਵਸਥਾ ਪਹੁੰਚ ਗਈ। ਦੇਖੋ ਆਪਣੇ ਚ ਇਸ ਜਗਿਆਸੂ ਜਿਸ ਦੀ ਗੱਲ, ਜਿਸ ਨੂੰ ਮਹਾਰਾਜ ਨੇ ਇਹ ਕਿਰਪਾ ਕਰਕੇ ਇਸ ਸਟੇਜ ਤੇ ਪਹੁੰਚਾਇਆ, ਉਹਦੀ ਅਵਸਥਾ ਕੀ ਹੈ? ਉਹ ਮਹਾਰਾਜ ਅੱਗੇ ਬੇਨਤੀ ਕਰਦਾ ਕਿ ਸਾਹਿਬ ਤੇਰੇ ਨਾਮ ਤੋਂ ਬਿਨਾ ਮੈਂ ਟੁਕੜੇ ਟੁਕੜੇ ਹੋ ਜਾਵਾਂ, ਮੈਂ ਇੱਕ ਪਲ ਵੀ ਨਾ ਜੀ ਸਕਾਂ, ਐਸੀ ਮੇਰੇ ਤੇ ਮਿਹਰ ਕਰ, ਮੈਨੂੰ ਤੇਰਾ ਨਾਮ ਨਾ ਵਿਸਰੇ, ਭਾਵੇਂ ਮੈਂ ਟੋਟੇ ਟੋਟੇ ਹੋ ਜਾ। ਸੋ ਅਸੀਂ ਕਿੱਥੇ ਖੜੇ ਹਾਂ? ਤੇ ਉਹ ਜਗਿਆਸੂ ਜੋ ਇਸ ਰਾਹ ਦੇ ਉੱਤੇ ਚੱਲਿਆ, ਉਸ ਦੀ ਅਵਸਥਾ ਵਿਵਸਥਾ ਪਰਮੇਸ਼ਰ ਨੇ ਕੈਸੀ ਬਣਾਈ ਹੈ। ਆਪਾਂ ਵੀ ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਸਾਡਾ ਵੀ ਇੱਥੇ ਆਇਆਂ ਦਾ ਜੀਵਨ ਤਦ ਹੀ ਸਫਲ ਹੈ ਜੇ ਸਾਡੇ ਉੱਤੇ ਅਜਿਹੀ ਰਹਿਮਤ ਕਰੇ। ਸਾਡੀਆਂ ਅਰਜ਼ੋਈਆਂ, ਸਾਡੀਆਂ ਅਰਦਾਸਾਂ ਕੇਵਲ ਤੇ ਕੇਵਲ ਮਾਇਆ ਦੇ ਨਾਲ ਸੰਬੰਧਿਤ ਹੁੰਦੀਆਂ ਨੇ ਜ਼ਿਆਦਾਤਰ। ਕਦੇ ਇਹ ਅਰਦਾਸ ਅਸੀਂ ਨਹੀਂ ਕੀਤੀ ਕਿ ਹੇ ਸੱਚੇ ਪਾਤਸ਼ਾਹ, ਹੇ ਪਰਮੇਸ਼ਰ ਅਕਾਲ ਪੁਰਖ, ਸਾਨੂੰ ਆਪਣੇ ਨਾਲ ਮਿਲਾ ਵੀ ਲੈ। ਇਸ ਨੂੰ ਤਾਂ ਅਸੀਂ ਅਹਿਮੀਅਤ ਹੀ ਨਹੀਂ ਦਿੰਦੇ। ਇਸ ਦੀ ਅਹਿਮੀਅਤ ਸਾਡੇ ਅੰਦਰ ਕਦੇ ਜਾਗੀ ਵੀ ਨਹੀਂ। ਲੇਕਿਨ ਮਹਾਰਾਜ ਕੀ ਕਹਿੰਦੇ ਨੇ? ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁਫੱਕੜੇ, ਸਭ ਮੁੱਕਦੀ ਚੱਲੀ ਰੈਣ। ਤੂੰ ਤਾਂ ਲਾਹਾ ਲੈਣ ਆਇਆ ਸੀ, ਕੁਫੱਕੜ ਵਿੱਚ ਲੱਗ ਗਿਆ। ਇਹ ਜਿਹੜੀ ਮਾਇਆ ਹੈ ਨਾ, ਇਹ ਤਾਂ ਤੇਰੇ ਕਰਮਾਂ ਮੁਤਾਬਿਕ ਮਹਾਰਾਜ ਕਹਿੰਦੇ ਤੈਨੂੰ ਦੇ ਹੀ ਦੇਣੀ ਸੀ ਮੈਂ। ਇਹਦੇ ਪਿੱਛੇ ਕੀ ਲੱਗਿਆ ਹੋਇਆ, ਆਪਣਾ ਵਕਤ ਕਿਉਂ ਗਵਾ ਰਿਹਾ? ਇਹ ਹਨੇਰੇ ਖੂਹ ਦੇ ਵਿੱਚ ਕਿਉਂ ਡੁੱਬਦਾ ਜਾ ਰਿਹਾ? ਇਸ ਤੋਂ ਦੂਰ ਹੋ ਕੇ, ਇਸ ਦੀ ਪਰਵਾਹ ਨਾ ਕਰਕੇ ਉਸ ਚੀਜ਼ ਦੀ ਪਰਵਾਹ ਕਰ ਕਰ ਜਿਸ ਕਾਰਨ ਤੂੰ ਇਸ ਜਹਾਨ ਵਿੱਚ ਆਇਆ, ਜਿਸ ਕਾਰਨ ਤੂੰ ਇਹ ਜੱਗ ਆਇਆ। ਅਸੀਂ ਇਸ ਜਹਾਨ ਤੇ ਕਿਸੇ ਕਾਰਨ ਕਰਕੇ ਆਏ ਹਾਂ। ਇਹ ਮਨੁੱਖਾ ਜਨਮ ਪਰਮੇਸ਼ਰ ਅਕਾਲ ਪੁਰਖ ਨੇ ਸਾਨੂੰ ਗਿਫਟ ਦਿੱਤਾ ਹੈ ਕਿ ਤੂੰ ਆਪਣਾ ਆਪ ਸਵਾਰ ਲੈ, ਉਸ ਪਰਮੇਸ਼ਰ ਦੇ ਰਾਹ ਦੇ ਉੱਤੇ ਚੱਲ ਕੇ ਉਸ ਦੇ ਵਿੱਚ ਵਿਲੀਨਤਾ ਕਰ ਲੈ।
ਸਤਿਗੁਰ ਕੀ ਬਾਣੀ ਸਤ ਸਰੂਪ ਹੈ। ਆਪਾਂ ਪੜ੍ਹਿਆ ਨਾ ਸਤਨਾਮ, ਉਹਦਾ ਨਾਮ ਸੱਚਾ ਹੈ। ਮਹਾਰਾਜ ਕਹਿੰਦੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ। ਇਹ ਜੋ ਬਾਣੀ ਹੈ ਨਾ, ਉਹ ਸੱਚੇ ਦਾ ਸਰੂਪ ਹੈ। ਤੇ ਛੁਟਕਾਰਾ ਕਿੱਥੇ ਹੈ? ਗੁਰਬਾਣੀ ਬਣੀਏ। ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਏ। ਜਦੋਂ ਤੱਕ ਅਸੀਂ ਗੁਰਬਾਣੀ ਨਹੀਂ ਬਣਦੇ, ਉਦੋਂ ਤੱਕ ਸਾਡਾ ਛੁਟਕਾਰਾ ਨਹੀਂ ਹੈ। ਮਹਾਰਾਜ ਨੇ ਇਸ ਇਸੇ ਦੇ ਵਿੱਚ ਆਪਾਂ ਨੂੰ ਦਰਸਾਇਆ ਨਾ, ਆਪਾਂ ਨੇ ਹੁਣੇ ਵਿਖਿਆਨ ਵੀ ਕੀਤਾ। ਜਦੋਂ ਅਜੱਪਾ ਜਾਪ ਸ਼ੁਰੂ ਹੁੰਦਾ ਹੈ, ਸਮਝ ਲਓ ਕਿ ਅਸੀਂ ਉਧਰ ਨੂੰ ਤੁਰ ਪਏ। ਬਾਣੀ ਸਾਡੀ ਆਤਮਾ ਜਿਹੜੀ ਹੈ ਨਾ, ਸਾਡੀ ਆਤਮਾ ਅਸਲ ਦੇ ਵਿੱਚ ਇਹ ਸਰੀਰ ਤਾਂ ਇੱਕ ਟਰੈਵਲਿੰਗ ਅਸਿਸਟੈਂਟ ਹੈ, ਸਹਾਇਕ ਹੈ ਸਾਡੀ ਆਤਮਾ ਨੂੰ ਸਫ਼ਰ ਕਰਾਉਣ ਲਈ। ਅਸਲ ਤਾਂ ਆਤਮਾ ਸਫ਼ਰ ਕਰ ਰਹੀ ਹੈ ਨਾ ਸਾਡੀ। ਹੁਣ ਆਤਮਾ ਇਸ ਵਕਤ ਮਾਇਆ ਦੇ ਵਿੱਚ ਲੁਭਾਇਮਾਨ ਹੋ ਕੇ ਮਾਇਆ ਦੇ ਨਾਲ ਹੀ ਰੰਗੀ ਗਈ ਹੈ। ਮਾਇਆ ਰੰਗ ਬਿਰੰਗ ਕਰਤਾ ਹੈ, ਉਹ ਬਿਰੰਗ ਹੋ ਚੁੱਕੀ ਹੈ, ਲੇਕਿਨ ਉਸ ਨੂੰ ਰੰਗਣਾ ਕਿਵੇਂ ਹੈ? ਹੋਲੀ ਲੰਘ ਕੇ ਗਈ ਹੈ ਨਾ। ਮਹਾਰਾਜ ਕਹਿੰਦੇ ਹੋਲੀ ਕੀਨੀ ਸੰਤ ਸੇਵ ਰੰਗ ਲਾਗਾ ਅਤ ਲਾਲ ਦੇਵ। ਇਹ ਰੰਗ ਕਿਹੜਾ ਹੈ? ਉਹ ਲਾਲ ਰੰਗ ਕਿਹੜਾ ਹੈ? ਲਾਲ ਰੰਗ ਤਿਸ ਕੋ ਲਗਾ ਜਿਸ ਕੇ ਵਡ ਭਾਗਾ। ਉਹ ਕਿਹੜਾ ਵਡਭਾਗੇ ਨੂੰ ਕਿਹੜਾ ਰੰਗ ਲਾਲ ਲੱਗਦਾ? ਇਹ ਗੁਰਬਾਣੀ ਦਾ ਹੀ ਰੰਗ ਹੈ। ਜਦੋਂ ਇਹ ਰੰਗ ਗੁਰਬਾਣੀ ਦਾ ਲੱਗਦਾ ਹੈ, ਫਿਰ ਗੁਰਬਾਣੀ ਸਾਡੀ ਆਤਮਾ ਬਣਨੀ ਸ਼ੁਰੂ ਹੁੰਦੀ ਹੈ। ਸਾਡੇ ਅੰਦਰ ਉਹ ਪਰਮੇਸ਼ਰ ਦਾ ਨਾਮ, ਉਹ ਗੁਰਬਾਣੀ ਅੰਦਰ ਸਾਡੇ ਘਰ ਕਰ ਜਾਂਦੀ ਹੈ। ਸਾਡੀ ਆਤਮਾ ਉਸ ਗੁਰਬਾਣੀ ਦੇ ਨਾਲ ਇੱਕ ਮਿੱਕ ਹੋ ਜਾਂਦੀ ਹੈ। ਗੁਰਬਾਣੀ ਦੇ ਵਿੱਚ ਔਰ ਸਾਡੀ ਆਤਮਾ ਦੇ ਵਿੱਚ ਭੇਦ ਕੋਈ ਨਹੀਂ ਰਹਿੰਦਾ। ਫਿਰ ਹੈ ਖਾਲਸਾ ਬਣਨਾ, ਫਿਰ ਉਸ ਨੂੰ ਖਾਲਸ ਕਿਹਾ ਜਾਂਦਾ। ਸੋ ਹੈ ਖਾਲਸ ਦੇਵ। ਜਦੋਂ ਇਹ ਅਵਸਥਾ ਪਹੁੰਚ ਗਈ, ਫਿਰ ਉਹ ਵਿਵਸਥਾ ਪਾਤਸ਼ਾਹ ਜੋ ਬਿਆਨ ਕਰਦੇ ਨੇ, ਗੁਰਬਾਣੀ ਬਣੀਏ, ਗੁਰਬਾਣੀ ਬਣਨ ਵਾਲਾ ਗੁਰਬਾਣੀ ਜੀਵ ਬਣ ਜਾਂਦਾ ਔਰ ਉਸੇ ਨੂੰ ਜੀਵਨ ਮੁਕਤ ਕਿਹਾ ਜਾਂਦਾ ਹੈ, ਉਸੇ ਨੂੰ ਜ਼ਿੰਦਾ ਸ਼ਹੀਦ ਕਿਹਾ ਜਾਂਦਾ ਹੈ। ਸੋ ਮਹਾਰਾਜ ਅੱਗੇ ਅਰਦਾਸ ਬੇਨਤੀ ਕਰੀਏ ਕਿ ਸਾਡੀਆਂ ਵੀ ਇਸ ਜਹਾਨ ਤੇ ਆਇਆਂ ਦੀ ਜੋ ਮਨੋਰਥ ਹੈ, ਉਹ ਪਾਤਸ਼ਾਹ ਆਪ ਜਾਣਦੇ ਹੋ ਕਿਵੇਂ ਪੂਰਾ ਕਰਨਾ ਹੈ, ਸਾਨੂੰ ਵੀ ਇਸ ਰਾਹ ਤੇ ਲਾਓ। ਸੋ ਇਹ ਸੱਚੇ ਪਾਤਸ਼ਾਹ ਅਕਾਲ ਪੁਰਖ ਦਾ ਅੱਜ ਜੋ ਹੁਕਮ ਮੁੱਖ ਵਾਕ ਦੇ ਰੂਪ ਦੇ ਵਿੱਚ ਸਾਨੂੰ ਬਖਸ਼ਿਆ ਸੀ, ਉਸ ਦੀ ਵਿਚਾਰ ਸਾਹਿਬਾਂ ਦੇ ਬਚਨ ਸਾਂਝਿਆਂ ਕਰਦਿਆਂ, ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋ ਗਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ।
ਅਰਦਾਸ ਕਰਨੀ ਅੱਗੋਂ ਵਾਸਤੇ ਸੁੱਧ ਤੇ ਸਪਸ਼ਟ ਬਾਣੀ ਪੜ੍ਹਨ ਅਤੇ ਵਿਚਾਰਨ ਦੀ ਬਲ ਉਦਮ ਸਮਰੱਥਾ ਪਾਤਸ਼ਾਹ ਬਖਸ਼ਣ ਜੀ। ਇਤਨੀਆਂ ਬੇਨਤੀਆਂ ਉਪਰੰਤ ਇੱਕ ਵਾਰੀ ਫੇਰ ਖਿਮਾ ਦੇ ਜਾਚਕ ਹਾਂ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।